ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਕੜਾਹੀ ਪਨੀਰ ਬਣਾਉਣ ਵਾਸਤੇ ਸਮਾਨ ਤਿਆਰ ਕਰਕੇ ਰੱਖਿਆ, ਜੋ ਚਲੋ ਤੁਹਾਨੂੰ ਸਾਰਿਆਂ ਨੂੰ। ਪਨੀਰ ਮੈਂ ਘਰ ਦੇ ਦੁੱਧ ਦਾ ਤਿਆਰ ਕਰਕੇ ਸਵੇਰੇ ਰੱਖ ਲਿਆ ਸੀਗਾ। ਇਸ ਦੇ ਨਾਲ ਆਪਾਂ ਅਦਰਕ ਤੇ ਲਸਣ ਦਾ ਪੇਸਟ ਤਿਆਰ ਕਰਕੇ ਰੱਖ ਲਿਆ। ਦੋ ਟਮਾਟਰਾਂ ਦੀ ਆਪਾਂ ਪੇਸਟ ਤਿਆਰ ਕਰ ਲਿਆ। ਬਾਕੀ ਆਪਾਂ ਕੋਈ ਸੁੱਕੇ ਮਸਾਲੇ ਲਏ ਆ, ਕਾਲੀ ਮਿਰਚ, ਜੀਰਾ, ਧਨੀਆ। ਚਾਰ ਆਪਾਂ ਨਿੱਕੀਆਂ ਲਾਚੀਆਂ ਲੈ ਲਈਆਂ, ਦੋ ਪੀਸ ਦਾਲਚੀਨੀ ਦੇ ਟੁਕੜੇ ਲੈ ਲਏ। ਇਹ ਸਮਾਨ ਆਪਣੇ ਪਨੀਰ ਵਾਸਤੇ ਤਿਆਰ ਕੀਤਾ। ਦੂਜੀ ਸਾਈਡ ਤੇ, ਇੱਕ ਸਾਈਡ ਤੇ ਮੈਂ ਬਰੀਕ ਬਰੀਕ ਪਿਆਜ਼ ਕੱਟ ਲਿਆ ਜੋ ਆਪਾਂ ਤੜਕੇ ਵਿੱਚ ਭੁੰਨਣਾ, ਤੇ ਬਾਕੀ ਆਪਾਂ ਮੋਟੇ-ਮੋਟੇ ਪਿਆਜ਼ ਕੱਟ ਲਿਆ ਜੋ ਕਿ ਪਨੀਰ ਦੇ ਨਾਲ ਮੋਟੇ-ਮੋਟੇ ਪੀਸ ਤੇ ਇਕੱਠੇ ਆਪਾਂ ਤਲ ਲਏ। ਪਨੀਰ ਦੇ ਪੀਸ ਕਰਕੇ ਰੱਖ ਲੈਣੇ। ਹਾਂਜੀ, ਇਹ ਪੀਸ ਆਪਾਂ ਕੱਟ ਕੇ ਤਿਆਰ ਕਰ ਲਏ। ਹਾਂਜੀ, ਆਪਾਂ ਸਭ ਤੋਂ ਪਹਿਲਾਂ ਪੈਨ ਰੱਖ ਲਿਆ ਵਾ। ਹੁਣ ਜੋ ਵੀ ਆਪਾਂ ਸੁੱਕੇ ਮਸਾਲੇ ਰੱਖੇ ਸੀ, ਇਹਨਾਂ ਨੂੰ ਰੋਸਟ ਕਰਨ ਵਾਸਤੇ ਕੜਾਹੀ 'ਚ ਪਾ ਦਾਂਗੇ। ਜੀਰੇ ਦੀ ਆਪਣੇ ਬਹੁਤ ਸੋਹਣੀ ਆਵਾਜ਼ ਆ ਗਈ ਆ। ਇਹਨੂੰ ਹੁਣ ਆਪਾਂ ਠੰਡਾ ਕਰਨ ਵਾਸਤੇ ਪਲੇਟ 'ਚ ਪਾ ਦੇਣਾ। ਇਸੇ ਫਰਾਈ ਪੈਨ ਵਿੱਚ ਆਪਾਂ ਥੋੜ੍ਹਾ ਜਿਹਾ ਤੇਲ ਪਾਉਣਾ ਵਾ ਪਨੀਰ ਨੂੰ ਤਲਣ ਵਾਸਤੇ। ਆਪਾਂ ਇੱਕ ਸਾਈਡ ਤੋਂ ਇਹਨੂੰ ਸੁਨਹਿਰੀ ਰੰਗ ਦਾ ਕਰਨਾ, ਉਹ ਜਦੋਂ ਸੁਨਹਿਰੀ ਰੰਗ ਹੋ ਗਿਆ ਫਿਰ ਆਪਾਂ ਇਹਦੀ ਦੂਜੀ ਸਾਈਡ ਬਦਲ ਦੇਣੀ। ਬਹੁਤ ਸੋਹਣਾ ਇੱਕ ਸਾਈਡ ਤੋਂ ਇਹਦਾ ਕਲਰ ਸੁਨਹਿਰੀ ਹੋ ਗਿਆ। ਹਾਂਜੀ, ਪਿਆਜ਼ ਵੀ ਆਪਣੇ ਬਹੁਤ ਸੋਹਣੇ ਭੁੱਜ ਗਏ ਆ, ਬਹੁਤ ਸੋਹਣਾ ਇਹਨਾਂ ਦਾ ਕਲਰ ਆ ਗਿਆ। ਇਹਨਾਂ ਨੂੰ ਹੀ ਆਪਾਂ ਇੱਕ ਪਲੇਟ ਵਿੱਚ ਕੱਢ ਲੈਣਾ। ਹਾਂਜੀ, ਇੱਕ ਕੜਛੀ ਆਪਾਂ ਤੇਲ ਦੀ ਪਾ ਲਈ ਕੜਾਹੀ ਵਿੱਚ। ਹੁਣ ਸਭ ਤੋਂ ਪਹਿਲਾਂ ਜਿਹੜੇ ਆਪਾਂ ਬਰੀਕ ਬਰੀਕ ਪਿਆਜ਼ ਕੱਟੇ ਸੀ ਨਾ, ਉਹਨਾਂ ਨੂੰ ਭੁੰਨਣਾ। ਆਪਾਂ ਅਦਰਕ ਤੇ ਲਸਣ ਦਾ ਪੇਸਟ ਬਣਾ ਕੇ ਤਿਆਰ ਕੀਤਾ ਸੀ, ਉਹ ਭੁੰਨਣ ਵਾਸਤੇ ਪਾ ਦਿੱਤਾ। ਨਾਲ ਹੀ ਆਪਾਂ ਦੋ ਟਮਾਟਰਾਂ ਦਾ ਪੇਸਟ ਤਿਆਰ ਕਰਕੇ ਕੀਤਾ ਸੀਗਾ। ਇਹ ਸਾਰਾ ਸਮਾਨ ਆਪਾਂ ਇਕੱਠਾ ਭੁੰਨਣਾ ਹੁਣ। ਹਾਂਜੀ, ਇਹ ਆਪਣਾ ਸਾਰਾ ਪੇਸਟ ਬਹੁਤ ਹੀ ਸੋਹਣਾ ਪੱਕ ਗਿਆ ਵਾ ਤੇ ਸਾਈਡਾਂ ਤੇ ਤੇਲ ਆ ਗਿਆ ਵਾ। ਹੁਣ ਜੋ ਆਪਾਂ ਪਹਿਲੇ ਸਮਾਨ ਭੁੰਨ ਕੇ ਤਿਆਰ ਕੀਤਾ ਸੀ, ਉਹ ਇਹਦੇ ਵਿੱਚ ਸਾਰਾ ਕੁਝ ਪਾ ਦੇਣਾ।
ਹਾਂਜੀ, ਹੁਣ ਆਪਾਂ ਪਨੀਰ ਜਿਹੜਾ ਤਿਆਰ ਕੀਤਾ ਸੀ ਉਹ ਪਾ ਦਿੱਤਾ। ਅੱਧਾ ਚਮਚਾ ਜੀਰੇ ਦਾ, ਅੱਧਾ ਚਮਚਾ ਗਰਮ ਮਸਾਲਾ, ਹਲਦੀ, ਲਾਲ ਮਿਰਚ, ਅੱਧਾ ਚਮਚਾ ਸਬਜ਼ੀ ਦੇ ਹਿਸਾਬ ਨਾਲ ਆਪਾਂ ਲੂਣ ਦਾ ਪਾ ਦਿੱਤਾ। ਮਸਾਲੇ ਪਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਅੱਧਾ ਕੱਪ ਪਾਣੀ ਦਾ ਪਾਉਣਾ। ਹਾਂਜੀ, ਇਸ ਤੋਂ ਬਾਅਦ ਇਹਨੂੰ ਆਪਾਂ ਦਸ ਮਿੰਟ ਵਾਸਤੇ ਗੈਸ ਸਿਮ ਤੇ ਰਹਿਣ ਦੇਣਾ। ਸਬਜ਼ੀ ਆਪਣੀ ਬਹੁਤ ਹੀ ਸੋਹਣੀ ਰਿੱਝਣ ਡਈ ਆ। ਇਹਦੇ ਨਾਲ ਹੀ ਆਪਾਂ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਲੰਮੇ ਲੰਮੇ ਪੀਸ ਕਰਕੇ ਪਾਤੇ ਆ। ਬਸ ਹੁਣ ਦੋ ਚਾਰ ਮਿੰਟ ਵਾਸਤੇ ਹੀ ਆਪਾਂ ਪਕਾਉਣਾ ਵਾ। ਕੜਾਹੀ ਪਨੀਰ ਦੀ ਸਬਜ਼ੀ ਆਪਣੀ ਬਣ ਕੇ ਤਿਆਰ ਹੈ।